ਜੈ ਮਾਤਾ ਦੀ। ਮੈਂ ਸਰਪੰਚ ਸੋਹਣ ਲਾਲ ਸੋਨੀ, ਪਿੰਡ ਕੋਟਲੀ ਮੁਗਲਾਂ। ਸਭ ਤੋਂ ਪਹਿਲੇ ਤੇ ਮੈਂ ਮਾਤਾ ਰਾਣੀ ਅੱਗੇ ਅਰਦਾਸ ਕਰਦਾ ਕਿ ਜਿਹੜੇ ਮੇਰੇ ਹਲਕੇ ਦੇ ਸਾਰੇ ਲੋਕ ਨੇ, ਇਹ ਸੁਖੀ ਰਹਿਣ ਔਰ ਮੇਰੇ ਹਲਕੇ ਦੇ ਇੰਚਾਰਜ ਮੇਰੇ ਜੋਗਿੰਦਰਪਾਲ ਜੀ ਦੀ ਲੰਬੀ ਉਮਰ ਹੋਵੇ। ਮੇਰੀਆਂ ਦੁਆਵਾਂ, ਮੇਰੀ ਮਾਤਾ ਰਾਣੀ ਕਿਰਪਾ ਭਰਾ ਹੱਥ ਰੱਖੇ, ਜਲਦੀ ਤੋਂ ਜਲਦੀ ਠੀਕ ਹੋਣ। ਉਸ ਤੋਂ ਬਾਅਦ ਮੈਂ ਪਰਮਪਿਤਾ ਪਰਮੇਸ਼ਵਰ ਅੱਗੇ ਦੁਆ ਕਰਦਾ ਕਿ ਸੱਚਾ ਪਾਤਸ਼ਾਹ, ਅੱਗੇ ਦੀਵਾਲੀ ਦਾ ਤਿਉਹਾਰ ਹੈ, ਇਹ ਖੁਸ਼ੀਆਂ ਭਰਿਆ ਆਵੇ ਸਾਰੇ ਇਲਾਕੇ ਨੂੰ। ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ, ਮੇਰੇ ਪਿੰਡ ਵਾਸੀਆਂ ਵੱਲੋਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਔਰ ਦਿਨ ਦੁਗਣੀ ਰਾਤ ਚੁਗਣੀ ਮਾਤਾ ਰਾਣੀ ਇਹਨਾਂ ਤੇ ਚੜ੍ਹਦੀ ਕਲਾ 'ਚ ਰੱਖੇ ਔਰ ਇਹਨਾਂ ਦੇ ਕਾਰੋਬਾਰ 'ਚ ਵਾਧਾ ਪਾਏ। ਜੈ ਮਾਤਾ ਦੀ।